ਇੱਕ ਮੈਂ ਹੋਰ ਖੁਸ਼ਖਬਰੀ ਦੱਸਣੀ ਚਾਹੁੰਦਾ, ਅੱਜ ਸਵੇਰੇ ਹੀ ਅਸੀਂ ਪੀ ਡਬਲਿਊ ਡੀ ਡਿਪਾਰਟਮੈਂਟ ਆਇਆ ਸੀਗਾ, ਆਪਣੇ ਡੂਮ ਵਾਲਾ, ਸੌਰੀ, ਬਲਾਸਪੁਰ ਦਾ ਪੁਲ, ਉਹਦੀ ਪੇਮੈਂਟ ਪੈ ਚੁੱਕੀ ਆ, ਜਲਦੀ ਹੀ ਉਹਦੀ ਉਸਾਰੀ ਸ਼ੁਰੂ ਹੋ ਜਾਊਗੀ।
ਹਾਂਜੀ।
ਇਸੇ ਤਰ੍ਹਾਂ ਰਾੜਾ ਸਾਹਿਬ ਵਾਲਾ ਆਪਣੇ ਜਿਹੜੀ ਮੁੱਖ ਮੰਗ ਸੀ, ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਸਰਦਾਰ ਗਿਆਸਪੁਰਾ ਜੀ ਦੀ ਰਹਿਨੁਮਾਈ ਹੇਠ ਉਹ ਪੁਲ ਦਾ ਕੰਮ ਜੰਗੀ ਪੱਧਰ 'ਤੇ ਜਾਰੀ ਆ। ਇਸ ਤੋਂ ਬਾਅਦ ਬਲਾਸਪੁਰ ਵਾਲਾ ਪੁਲ, ਇੱਕ ਭਾਡੇ ਵਾਲਾ ਪੁਲ, ਇੱਕ ਰਾਣੋ ਵਾਲਾ ਪੁਲ, ਇਹ ਤਿੰਨਾਂ ਪੁਲਾਂ ਲਈ ਪੇਮੈਂਟ ਆ ਚੁੱਕੀ ਆ ਅਤੇ ਇੱਕ 'ਤੇ ਕੰਮ ਜਾਰੀ ਆ। ਤਿੰਨਾਂ 'ਤੇ ਜਲਦੀ ਜਾਰੀ ਹੋਊਗਾ। ਅਤੇ ਚੌਥਾ ਜਿਹੜਾ ਤੁਸੀਂ ਮੇਨ ਇਹ ਦੱਸਿਆ ਆਪਣੇ ਆਹ ਡੂਮ ਵਾਲਾ ਪੁਲ, ਇਹ 'ਤੇ ਵੀ ਬਹੁਤ ਜਲਦੀ ਤੁਹਾਨੂੰ ਕੰਮ ਚੱਲਦਾ ਦੇਖਣ ਨੂੰ ਮਿਲੂਗਾ।
ਹਾਂਜੀ, ਧੰਨਵਾਦ ਸਰ। ਤੁਸੀਂ ਵੀ ਇਸ ਚੀਜ਼ ਨੂੰ ਬ- ਆਪਦੇ ਫਾਲੋ ਅਪ ਕਰ ਰਹੇ ਹੋ ਕਿ ਜਿਹੜੀਆਂ ਜਿਹੜੀਆਂ ਆਪਣੀ ਕੋਈ ਕਿਸੇ ਵੀ ਤਰੀਕੇ ਦੀ ਘਟਨਾ ਤੋਂ ਪਹਿਲਾਂ ਇਹ ਪੁਲਾਂ ਦੀ ਜਿਹੜੀ ਸੇਫਟੀ ਬਾਰੇ ਚੈੱਕਅਪ ਹੋ ਜਾਵੇ ਤੇ ਇਹ ਜ- ਸਮੇਂ ਤੋਂ ਪਹਿਲਾਂ ਇਹ ਬਣ ਜਾਣ। ਧੰਨਵਾਦ ਸਰਪੰਚ ਸਾਹਿਬ।
Thank you, thank you.
ਹਾਂਜੀ, thank you.